ਤੇ ਇੱਥੇ ਨਾ ਇਹ ਪਹਾੜਾਂ ਦੇ ਵਿੱਚ UAE ਦਾ ਸਭ ਤੋਂ ਉੱਚਾ ਪਹਾੜ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਆਏ ਹੋਏ ਹਾਂ ਜੀ ਦੁਬਈ। ਅੱਜ ਆਪਾਂ ਚੱਲੇ ਹਾਂ ਦੁਬਈ ਤੋਂ ਰਸਲ ਖੇਮਾ। ਤੇ ਇਹ ਜਿਹੜਾ UAE country ਆ ਨਾ, ਇਹਦੇ ਵਿੱਚ ਸੱਤ ਸਟੇਟਾਂ ਨੇ। ਜਿਵੇਂ ਆਪਣੇ ਇੰਡੀਆ ਦੇ ਵਿੱਚ ਸਟੇਟਸ ਕਹਿੰਦੇ ਨੇ, ਇੱਥੇ ਸਟੇਟਾਂ ਨੂੰ ਇਮੀਰੇਟ ਕਹਿੰਦੇ ਨੇ। ਇੱਥੇ ਸੱਤ ਇਮੀਰੇਟਸ ਨੇ। ਜਿਵੇਂ ਦੁਬਈ ਇੱਕ ਇਮੀਰੇਟ ਆ, ਸ਼ਾਰਜਾ ਇੱਕ ਇਮੀਰੇਟ ਆ, ਅਬੂ ਧਾਬੀ ਇੱਕ ਇਮੀਰੇਟ ਆ, ਉਸੇ ਤਰ੍ਹਾਂ ਰਸਲ ਖੇਮ ਵੀ ਇੱਕ ਇਮੀਰੇਟ ਆ, ਇੱਥੇ ਦੀ ਸਟੇਟ ਆ। ਤੇ ਅੱਜ ਆਪਾਂ ਰਸਲ ਖੇਮ ਚੱਲੇ ਆ। ਰਸਲ ਖੇਮ ਜਿਹੜਾ ਏਰੀਆ, ਉਹ ਸਾਰਾ ਹਿਲੀ ਏਰੀਆ, ਪਹਾੜਾਂ ਵਾਲਾ ਏਰੀਆ। ਤੇ ਜਿਹੜੇ ਸਾਰੇ ਫਾਰਮ ਨੇ ਜਾਂ ਖੇਤੀ ਹੁੰਦੀ ਆ, ਖਜੂਰਾਂ ਦੀ ਖੇਤੀ, ਉਹ ਸਾਰੀ ਰਸਲ ਖੇਮ 'ਚ ਹੁੰਦੀ ਆ। ਸੋ ਆਪਾਂ ਰਸਲ ਖੇਮ ਨੂੰ ਜਾ ਰਹੇ ਹਾਂ। ਇੱਥੋਂ ਜਿਹੜੀ ਰਸਲ ਖੇਮ ਦੀ ਦੂਰੀ ਆ, ਉਹ 80 ਤੋਂ 85 ਕਿਲੋਮੀਟਰ ਆ। ਤੇ ਆਪਾਂ ਬਾਹਰ-ਬਾਹਰ ਨਿਕਲ ਗਏ ਦੁਬਈ ਤੋਂ, ਸ਼ਾਰਜਾ ਆਪਾਂ ਪਹੁੰਚ ਗਏ। ਸੋ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਆਪਾਂ ਰਸਲ ਖੇਮ ਦਾ ਏਰੀਆ ਤੁਹਾਨੂੰ ਦਿਖਾਵਾਂਗੇ। ਆਪਾਂ ਸ਼ਾਰਜਾ ਤੋਂ ਬਿਲਕੁਲ ਬਾਹਰ-ਬਾਹਰ ਆ ਗਏ ਤੇ ਇੱਥੇ ਬਾਹਰ-ਬਾਹਰ ਆ ਕੇ ਸਾਰਾ ਜਿਹੜਾ ਉਹ ਡੈਜ਼ਰਟ ਆ ਗਿਆ। ਤੁਸੀਂ ਆਲੇ ਦੁਆਲੇ ਦੇਖੋ, ਟਿੱਬੇ ਹੀ ਟਿੱਬੇ ਆ ਗਏ। ਜਿਵੇਂ ਜਿਵੇਂ ਆਪਾਂ ਰਸਲ ਖੇਮ ਵੱਲ ਨੂੰ ਜਾਵਾਂਗੇ, ਸਾਰਾ ਪਹਾੜੀ ਏਰੀਆ ਹੀ ਆਊਗਾ। ਤੇ ਆਹ ਸਾਈਡ ਤੁਸੀਂ ਦੇਖੋ, ਸ਼ਹਿਰ ਤੋਂ ਬਿਲਕੁਲ ਬਾਹਰ ਆ ਗਏ। ਤੇ ਅੱਜ ਆਪਾਂ UAE ਦੇ ਬਿਲਕੁਲ ਲਾਸਟ ਪੁਆਇੰਟ ਤੇ ਜਾਵਾਂਗੇ। ਜਿਹੜਾ ਇਹ ਰਸਲ ਖੇਮਾ ਨਾ, ਇਹ UAE ਦੀ ਲਾਸਟ ਸਟੇਟ ਆ। ਉਸ ਤੋਂ ਅੱਗੇ ਜਿਹੜਾ ਅਮਾਨ ਨੂੰ ਰਸਤਾ ਜਾਂਦਾ, ਅਮਾਨ ਤੇ UAE ਦੇ ਬਾਰਡਰ ਤੱਕ ਆਪਾਂ ਬਿਲਕੁਲ ਜਾਵਾਂਗੇ ਲਾਸਟ ਪੁਆਇੰਟ ਤੇ। ਇਹ ਇੱਥੇ ਪੈਟਰੋਲ ਪੰਪ ਆਇਆ ਇਮਾਰਾਤ, ਇਮਾਰਾਤ ਕੰਪਨੀ ਦਾ ਜਿਹੜਾ ਇਹ ਪੰਪ ਆ। ਤੇ ਨਾਲੇ ਤੁਹਾਨੂੰ ਦੱਸਦੇ ਆ ਵੀ ਕਿੰਨੇ ਰੁਪਏ ਲੀਟਰ ਇੱਥੇ ਜਿਹੜਾ ਉਹ ਤੇਲ ਆ, ਕੀ ਜਿਹੜਾ ਰੇਟ ਆ, ਵੀ ਇੰਡੀਆ ਨਾਲੋਂ ਘੱਟ ਆ ਜਾਂ ਵੱਧ ਆ, ਇਹ ਆਪਾਂ ਦੱਸਦੇ ਆ। ਆਹ ਆ ਗਿਆ ਪੈਟਰੋਲ ਪੰਪ। ਆਪਾਂ ਇਹ ਪੈਟਰੋਲ ਪੰਪ ਤੇ ਆਏ ਆ। ਬਾਈ, बताओगे आप क्या क्या रेट है इधर तेल का?
रेट है, सुपर है।
हाँ जी।
फर्स्ट क्वालिटी है।
अच्छा।
इसका रेट 2.53 है।
ठीक है जी।
ये स्पेशल है।
हाँ जी।
इसका रेट 2.42 है।
ਠੀਕ ਆ।
ये E plus है।
E plus ਹੈ।
ये रेट 2.34।
ਠੀਕ ਹੈ।
ये चीपेस्ट है।
ਅੱਛਾ, ਇੱਥੇ ਨਾ ਤਿੰਨ ਤਰ੍ਹਾਂ ਦੇ ਜਿਹੜੇ ਤੇਲ ਨੇ, ਦੇਖ ਲਓ ਤੁਸੀਂ। ਆਹ ਪ੍ਰਾਈਸ ਆ ਦਰਮ ਦੇ ਵਿੱਚ ਜਿਹੜਾ ਉਹ ਪ੍ਰਾਈਸ ਆ 2.5, ਤੇ ਥੋੜਾ ਥੋੜਾ ਹੀ ਫਰਕ ਆ, ਜਾਣੀ ਕਿ 2.5 ਕੁ ਦਰਮ ਦਾ ਜਿਹੜਾ ਉਹ 1 ਲੀਟਰ ਇੱਥੇ ਤੇਲ ਆ। ਤੇ ਜਿਵੇਂ ਆਪਾਂ ਪ੍ਰਾਈਸ ਤੁਹਾਨੂੰ ਦੱਸਿਆ ਵੀ 2.5 ਕੁ ਰੁਪਏ ਇੱਥੇ ਜਿਹੜਾ ਪ੍ਰਾਈਸ ਆ, 2.5 ਰੁਪਏ ਇੱਧਰਲੇ, 2.5 ਦਰਮ, ਤੇ ਇੰਡੀਆ ਦੇ ਹਿਸਾਬ ਨਾਲ 65 ਰੁਪਏ ਲੀਟਰ ਜਿਹੜਾ ਉਹ ਹੋ ਗਿਆ। ਤੇ ਗੱਡੀ ਦੇ ਵਿੱਚ ਆਪਾਂ ਤੇਲ ਪਵਾ ਰਹੇ ਹਾਂ। ਬਾਈ ਨੂੰ ਕਹਿਤਾ ਵੀ ਤੂੰ ਟੈਂਕੀ ਫੁੱਲ ਏ ਕਰ ਦੇ, ਕਿਉਂਕਿ ਰਸਲ ਖੇਮ ਨੂੰ ਜਾਣਾ ਤੇ ਪੈਟਰੋਲ ਪੰਪ ਇਹ ਰੋਡ ਤੇ ਬਹੁਤ ਘੱਟ ਆਉਣਗੇ। ਸ਼ਹਿਰ ਤੋਂ ਬਿਲਕੁਲ ਬਾਹਰ ਆ ਗਏ ਆਪਾਂ। ਆਹ ਸਾਰਾ ਰੇਤੇ ਹੀ ਰੇਤਾ ਇੱਥੇ। ਜਿਵੇਂ ਜਿਵੇਂ ਅੱਗੇ ਜਾਵਾਂਗੇ, ਰੇਤੇ ਹੀ ਰੇਤਾ ਉਹ ਆਪਾਂ ਨੂੰ ਮਿਲੂਗਾ। ਤੇ ਇੱਥੇ ਆਹ ਜਿਹੜੀ ਉਹ ਮਸ਼ੀਨ ਚੱਲ ਰਹੀ ਆ ਨਾਲ ਦੀ ਨਾਲ। ਫੁੱਲ ਕਿਹਾ ਬਾਈ ਨੂੰ ਫੁੱਲ ਟੈਂਕੀ ਕਰਨ ਵਾਸਤੇ। ਲਓ ਜੀ, ਟੈਂਕੀ ਆਪਣੀ ਗੱਡੀ ਦੀ ਜਿਹੜੀ ਉਹ ਫੁੱਲ ਹੋ ਗਈ। ਤੇ ਜਿਹੜਾ ਇਹ ਤੇਲ ਪਿਆ ਹੈ, 123 ਦਰਮ ਦਾ ਤੇਲ ਪਿਆ, 52 ਲੀਟਰ।
ਤੇ ਇਹ ਜਿਹੜਾ ਪੈਟਰੋਲ ਆ, ਇਹ ਗੱਡੀ ਜਿਹੜੀ ਉਹ ਪੈਟਰੋਲ ਆ ਫੋਰਚੂਨਰ ਹੈ ਨਾ, ਪੈਟਰੋਲ ਦਾ ਰੇਟ ਆ 65 ਰੁਪਏ ਲੀਟਰ, ਤੇ ਪੈਟਰੋਲ ਦਾ ਰੇਟ ਮੈਨੂੰ ਲੱਗਦਾ ਆਪਣੇ 98 ਰੁਪਏ ਆ ਹਨਾ, ਤੇ ਇੱਥੇ 65 ਰੁਪਏ ਆ, ਇੰਨਾ ਫਰਕ ਆ। ਤੇਲ ਆਪਾਂ ਪਵਾ ਲਿਆ ਗੱਡੀ 'ਚ, ਤੇ ਇੱਥੇ ਪੈਟਰੋਲ ਪੰਪ ਦੀ ਜਿਹੜੀ ਸੁਪਰ ਮਾਰਕੀਟ ਆ ਫਰੈਸ਼ ਪਲੱਸ, ਫਰੈਸ਼ ਪਲੱਸ, ਇੱਥੋਂ ਆਪਾਂ ਦੇਖਦੇ ਆ ਕੁਛ ਜੂਸ ਵਗੈਰਾ ਲੈਂਦੇ ਆ ਜਾਂ ਕੁਛ ਹੋਰ ਖਾਣ ਨੂੰ ਲੈਂਦੇ ਆ ਇਹ ਸਟੋਰ ਤੋਂ। ਤੇ ਪੈਟਰੋਲ ਪੰਪ ਵਾਲਿਆਂ ਦੀ ਆ, ਸਾਰੀ ਮਿਲਦਾ ਇਹਨਾਂ ਦੇ, ਸਾਰੀ ਸੁਪਰ ਮਾਰਕੀਟ, ਖਾਣ ਵਾਲਾ ਸਾਰਾ ਸਮਾਨ ਹਨਾ। ਤੇ ਇੱਧਰ ਆਹ ਸਾਰੀਆਂ ਪੀਣ ਵਾਲੇ ਆ ਗਏ, ਕੋਲਡ ਡਰਿੰਕ ਆ ਗਏ। ਦੇਖਦੇ ਆ ਯਾਰ ਇੱਥੇ ਕੁਛ ਪੀਣ ਨੂੰ ਆਪਾਂ, ਤੇ ਰੇਟ ਵੀ ਦੇਖਦੇ ਆ ਆਪਾਂ। ਕੋਕ ਦਾ ਰੇਟ ਦੇਖਦੇ ਆ ਪਹਿਲਾਂ ਇੱਥੇ ਕਿੰਨਾ ਹਨਾ, ਕੋਕ ਦਾ ਰੇਟ ਦੇਖਦੇ ਆ ਕਿੰਨਾ। ਤਾਂ ਕੋਕ ਦਾ ਰੇਟ ਨਾ ਲਿਖਿਆ ਹੋਇਆ ਦਿਰਮ 5, 5 ਦਰਮ ਦਾ ਹੋਇਆ ਫਿਰ, ਹਾਂ 5 ਦਰਮ ਦਾ ਜਿਹੜਾ ਕੋਕ ਆ, ਜਿਹੜੀ ਆਪਣੇ ਬੋਤਲ ਇੰਡੀਆ ਦੇ ਵਿੱਚ ਇਹ ਹੈਗੀ 40 ਰੁਪਏ ਵਾਲੀ ਬੋਤਲ ਆ ਇਹ ਇੰਡੀਆ ਦੇ ਵਿੱਚ, ਤੇ ਦੇਖ ਲਓ ਤੁਸੀਂ 26 ਕੁ ਰੇਟ ਚੱਲਦਾ ਜਿਹੜਾ ਉਹ ਦਰਾਮ ਦਾ। ਤੇ ਪਾਣੀ ਦੀ ਬੋਤਲ ਆ ਇੱਧਰ, ਪਾਣੀ ਦੇਖ ਲੈਂਦੇ ਆ ਯਾਰ ਆਪਾਂ ਪਾਣੀ ਦਾ ਕੀ ਪ੍ਰਾਈਸ ਆ, ਪਾਣੀ ਵੀ ਤੁਹਾਨੂੰ ਦੱਸ ਦਿੰਦੇ ਆ। ਪਾਣੀ 2.5 ਦਰਾਮ ਦਾ ਬੋਤਲ, 500 ml 2 ਦਰਾਮ ਦੀ, ਅਲੱਗ-ਅਲੱਗ ਨੇ, ਅਲੱਗ-ਅਲੱਗ ਕੰਪਨੀਆਂ ਨੇ, ਜਿਵੇਂ ਆਪਣੇ ਅਲੱਗ-ਅਲੱਗ ਕੰਪਨੀਆਂ ਹੁੰਦੀਆਂ ਨੇ, ਬਿਸਲੇਰੀ ਹੋ ਗਿਆ ਨਾ। ਤੇ ਆਪਾਂ ਲੈ ਲਿਆ ਕੋਕ ਲੈ ਲਿਆ। ਤੇ ਆਹ ਫੋਰਚੂਨਰ ਸੀਗੀ ਜਿਹੜੀ ਆਪਾਂ ਇੱਥੇ ਆ ਕੇ ਰੈਂਟ ਤੇ ਲਈ ਸੀ ਹਨਾ। ਤੇ ਕਿਉਂਕਿ ਅਸੀਂ ਸਾਰੇ ਹੀ ਜਿਹੜਾ ਉਹ ਘੁੰਮਣਾ ਸੀ, ਸਾਰੀ ਜਿਹੜੀਆਂ ਸਟੇਟਾਂ ਨੇ ਇੱਥੇ ਦੀਆਂ ਇਮੀਰੇਟਸ, ਤਾਂ ਕਰਕੇ ਇਹ ਏਰੀਆ ਜਿਵੇਂ ਇੱਥੇ ਮੈਟਰੋ ਨਹੀਂ ਆਉਂਦੀ ਜਾਂ ਬੱਸਾਂ ਆਉਂਦੀਆਂ ਨੇ, ਫਿਰ ਬੱਸਾਂ ਦੇ ਵਿੱਚ ਇੱਥੇ ਸਟੇ ਕਰਨੀ ਪੈਂਦੀ ਆ। ਅਸੀਂ ਸਵੇਰੇ ਆ ਕੇ ਸ਼ਾਮ ਨੂੰ ਜਿਹੜਾ ਇੱਧਰੋਂ ਵਾਪਸ ਜਾਵਾਂਗੇ, ਤਾਂ ਕਰਕੇ ਗੱਡੀ ਦੇ ਵਿੱਚ ਜਿਹੜਾ ਉਹ ਸੌਖਾ ਰਹਿੰਦਾ। ਤੇ ਇਹ ਜਿਹੜਾ ਸਾਰਾ ਏਰੀਆ ਨਾ, ਇੱਥੇ ਕੈਂਪਿੰਗ ਕਰ ਸਕਦੇ ਆ, ਇਹ ਸਾਰੇ ਟਿੱਬੇ ਨੇ, ਰਾਤ ਨੂੰ ਤੁਸੀਂ ਆਪਦਾ ਟੈਂਟ ਲਿਆ ਕੇ ਕੈਂਪਿੰਗ ਵੀ ਕਰ ਸਕਦੇ ਹੋ। ਸਾਰੀ ਇਹ ਕੈਂਪਿੰਗ ਸਾਈਟ ਆ, ਜਿਵੇਂ ਡੈਜ਼ਰਟ ਸਫਾਰੀ ਕਰਦੇ ਹੁੰਦੇ ਆ ਉਵੇਂ ਆ। ਤੇ ਇੱਧਰ ਆ ਆਪਾਂ ਰੇਤੇ ਦੇ ਵਿੱਚ ਗੱਡੀ ਵੀ ਵਾੜ ਕੇ ਦੇਖਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਨਜ਼ਾਰਾ। ਲਓ ਜੀ, ਆਪਾਂ ਰੇਤੇ ਤੇ ਗੱਡੀ ਚਾੜਤੀ। ਲਓ ਵੀ ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ ਗੱਡੀ, ਚੜ੍ਹ ਗਈ, ਚੜ੍ਹ ਗਈ ਆਪਣੀ, ਚੜ੍ਹ ਗਈ ਬਾਈ, ਬਿਲਕੁਲ ਟੌਪ ਤੇ ਆ ਗਏ ਹਣ। ਪੂਰਾ ਰਾਟ ਪੈਂਦਾ ਗੱਡੀ ਦਾ, ਦੇਖੋ ਟਿੱਬਿਆਂ 'ਚ ਫਿਰਦੇ ਆ ਬਿਲਕੁਲ ਆਪਾਂ। ਰਸਤੇ ਦੇ ਵਿੱਚ ਆਪਾਂ ਰੁਕੇ ਹਾਂ ਚਾਹ ਪੀਣ, ਤੇ ਇੱਥੇ ਜਿਹੜਾ ਚਾਹ ਦਾ ਕੱਪ ਆ ਨਾ ਦੁਬਈ ਦੇ ਵਿੱਚ, UAE ਦੇ ਵਿੱਚ 1 ਦਰਮ ਦਾ। ਤੇ ਆ ਬਾਈ ਹੁਣੀਆਂ ਕੋਲ ਚਾਹ ਪੀਣ ਵਾਸਤੇ ਰੁਕੇ ਆ। ਤੇ ਇੱਥੇ ਇਹ ਮਾਰਕੀਟ ਸੀਗੀ ਰੋਡ ਦੇ ਨਾਲ, ਹਾਈਵੇ ਦੇ ਨਾਲ ਨਾਲ, ਤੇ ਐਵੇਂ ਹਾਈਵੇ ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਮਾਰਕੀਟ ਆਉਂਦੀ ਆ। ਆਹ ਇੱਕ ਸ਼ਾਪ ਸੀਗੀ, ਇਹਨਾਂ ਦੇ ਕੋਲ ਖਾਣ ਪੀਣ ਵਾਲਾ ਸਮਾਨ, ਚਾਹ, ਐਵੇਂ ਦੀਆਂ ਚੀਜ਼ਾਂ ਮਿਲਦੀਆਂ ਨੇ। 4 ਕੱਪ ਬਾਈ ਨੂੰ ਚਾਹ ਦੇ ਕਹੇ ਨੇ ਆਪਾਂ, 4 ਦਰਾਮਾਂ ਦੇ 4 ਕੱਪ। ਐਵੇਂ ਚਾਹ ਬਣਾਉਂਦੇ ਨੇ ਬਾਈ ਹੋਣੀ ਇਹ, ਪਹਿਲਾਂ ਥੱਲੇ ਉਹਦੇ ਦੁੱਧ ਪਾ ਆਉਂਦੇ ਨੇ, ਉੱਪਰ ਬਲੈਕ ਟੀ ਜਿਹੜੀ ਉਹਨਾਂ ਨੇ ਬਣਾ ਕੇ ਰੱਖੀ ਹੋਈ ਆ, 1 ਮਿੰਟ ਦੇ ਵਿੱਚ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ। ਕਿਆ ਕਹਾਂ ਸੇ ਹੋ ਆਪ? ਇੰਡੀਆ। ਕੌਣ ਸੇ? ਕਰਨਾਟਕਾ। ਬਾਈ ਕਰਨਾਟਕਾ ਦਾ ਯਾਰ, ਆਪਣੇ ਮੁਲਕ ਦਾ ਬਾਈ ਮਿਲਿਆ ਆਪਾਂ ਨੂੰ, ਕਰਨਾਟਕਾ ਤੋਂ ਆ ਬਾਈ। ਅੱਜ ਕਰਨਾਟਕਾ ਵਾਲੇ ਬਾਈ ਦੀ ਬਣਾਈ ਹੋਈ ਚਾਹ ਪੀਵਾਂਗੇ।
ਤੇ ਆ ਜਿਹੜੀ ਆਪਾਂ ਚਾਹ ਬਣਵਾਈ ਸੀ ਬਾਈ ਤੋਂ, ਕਰਨਾਟਕ ਵਾਲੇ ਬਾਈ ਤੋਂ ਹਨਾ, ਇੰਨੀ ਘੈਂਟ ਚਾਹ ਬਣਾਈ ਹੈ ਨਾ ਬਾਈ ਨੇ। ਤੇ ਦੁਬਈ ਦੀ ਮੈਨੂੰ ਇਹ ਗੱਲ ਬਹੁਤ ਵਧੀਆ ਲੱਗਦੀ ਆ ਬਾਈ, ਚਾਹ ਉਰੇ ਇੱਕ ਨੰਬਰ ਮਿਲਦੀ ਆ ਪੂਰੀ, ਬਹੁਤ ਟੇਸਟ ਆ ਯਾਰ, ਘੈਂਟ ਪੂਰਾ। ਤੇ ਕੱਪ ਵੀ ਪੂਰਾ, ਕੁਆਂਟੀਟੀ ਬਹੁਤ ਜ਼ਿਆਦਾ ਆ, ਨਾਲ 1 ਦਰਾਮ ਦੀ ਚਾਹ ਇਹ, ਤੁਸੀਂ ਦੇਖ ਲਓ ਕਿੱਡਾ ਵੱਡਾ ਕੱਪ ਆ, ਐ ਨਹੀਂ ਹੈਗਾ ਵੀ ਛੋਟੇ ਛੋਟੇ ਜਿਹੇ ਕੱਪ ਨੇ। ਨਜ਼ਾਰਾ ਲਿਆਤਾ ਯਾਰ ਚਾਹ ਨੇ, ਅੱਖਾਂ ਖੋਲਤੀਆਂ ਬਿਲਕੁਲ ਹੀ। ਤੇ ਚੱਲਦੇ ਆ, ਆਪਣਾ ਅੱਗੇ ਨੂੰ ਸਫ਼ਰ ਸ਼ੁਰੂ ਕਰ ਲਿਆ ਰਸਲ ਖੇਮਾ ਵੱਲ ਨੂੰ। ਪਹਿਲਾਂ ਅਸੀਂ ਇੱਧਰ ਚੜ੍ਹਾ ਲਈ ਸੀ ਟਿੱਬਿਆਂ 'ਚ ਗੱਡੀ ਪੂਰੇ, ਅਸੀਂ ਕਰੀ ਡੈਜ਼ਰਟ ਸਫਾਰੀ ਅੱਜ ਫੋਰਚੂਨਰ ਨਾਲੇ। ਨਜ਼ਾਰਾ ਆਉਂਦਾ ਯਾਰ ਡੈਜ਼ਰਟ ਸਫਾਰੀ ਕਰਕੇ। ਅੱਗੇ ਅੱਗੇ ਤੁਸੀਂ ਦੇਖਿਓ ਹੋਰ ਵੀ ਵੱਡੇ ਵੱਡੇ ਟਿੱਬੇ ਆਉਣਗੇ। ਆਪਾਂ ਰਸਲ ਖੇਮਾ ਦੇ ਬਿਲਕੁਲ ਨੇੜੇ ਪਹੁੰਚ ਗਏ। ਇੱਥੋਂ ਜਿਹੜਾ ਰਸਲ ਖੇਮਾ ਉਹ 17 ਕਿਲੋਮੀਟਰ ਹੈ ਤੇ ਰਸਲ ਖੇਮਾ ਵੀ ਇੱਕ ਇੱਥੇ ਦਾ ਇਮੀਰੇਟ ਆ। ਆਪਾਂ ਰਸਲ ਖੇਮਾ ਇਮੀਰੇਟ ਦੇ ਵਿੱਚ ਐਂਟਰ ਹੋ ਗਏ ਤੇ ਬਹੁਤ ਸੋਹਣਾ ਇਹ ਵੀ, ਤੇ ਸਾਰਾ ਜਿਹੜਾ ਪਹਾੜੀ ਇਲਾਕਾ। ਤੇ ਇੱਧਰ ਤੁਸੀਂ ਦੇਖੋ ਉੱਚੇ ਉੱਚੇ ਟਿੱਬੇ ਤੇ ਸਾਹਮਣੇ ਨਾ ਬਹੁਤ ਉੱਚੇ ਉੱਚੇ ਪਹਾੜ ਨੇ। ਇੱਥੋਂ ਐਂ ਲੱਗਦਾ ਦੇਖ ਕੇ ਜਿਵੇਂ ਆਪਾਂ ਲੇਹ ਲਦਾਖ ਦੇ ਵਿੱਚ ਆ ਗਏ ਹੁੰਦੇ ਆ, ਲੇਹ ਲਦਾਖ ਵਰਗੀ ਜਿਹੜੇ ਉਹ ਪਹਾੜ ਨੇ। ਤੇ ਇੱਧਰ ਨਾਲ ਨਾਲ ਕੁਛ ਆਹ ਘਰ ਨੇ, ਇੱਥੇ ਵੀ ਬਹੁਤ ਸਾਰੇ ਆਹ ਘਰ ਜਿਹੜੇ ਹੈਗੇ ਨੇ। ਤੇ ਆਪਾਂ ਚੱਲਦੇ ਹਾਂ, ਇੱਥੇ ਬਿਲਕੁਲ ਸਮੁੰਦਰ ਦੇ ਕੰਢੇ ਤੇ ਵੀ ਜਾਵਾਂਗੇ। ਤੇ ਇੱਥੇ ਨਾ ਆਲੇ ਦੁਆਲੇ ਰਸਲ ਖੇਮਾ ਦੇ ਵਿੱਚ ਪਿੰਡ ਨੇ, ਸਾਰਾ ਪੇਂਡੂ ਇਲਾਕਾ। ਸਭ ਤੋਂ ਸੋਹਣੇ ਮੋਸਟ ਬਿਊਟੀਫੁਲ ਵਿਲੇਜ ਇੱਥੇ ਜਿਹੜੇ ਉਹ ਹੈਗੇ ਨੇ। ਰਸਲ ਖੇਮਾ ਦੇ ਵਿੱਚ ਬਹੁਤ ਸੋਹਣੇ ਸੋਹਣੇ ਵਿਲੇਜ ਨੇ, ਸਭ ਤੋਂ ਬਿਊਟੀਫੁਲ ਵਿਲੇਜ ਇੱਥੇ ਰਸਲ ਖੇਮ ਦੇ ਵਿੱਚ ਨੇਗੇ। ਉਹ ਆਪਾਂ ਸਾਰੇ ਜਿਹੜੇ ਉਹ ਤੁਹਾਨੂੰ ਦਿਖਾਵਾਂਗੇ। ਉਧਰ ਨੂੰ ਚੱਲਦੇ ਹਾਂ ਹੁਣ। ਜੈਸਮੀਨ ਪਿੰਡ ਦਾ ਨਾਮ ਆ ਜਿਹੜਾ, ਜੈਸਮੀਨ ਪਿੰਡ ਵੱਲ ਨੂੰ ਆਪਾਂ ਜਾ ਰਹੇ ਹਾਂ। ਤੇ ਸਾਹਮਣੇ ਵੱਡੇ ਵੱਡੇ ਪਹਾੜ ਜਿਹੜੇ ਉਹ ਸ਼ੁਰੂ ਹੋ ਗਏ ਤੇ ਇੱਥੋਂ ਜਿਹੜਾ ਅਮਾਨ ਆ, ਅਮਾਨ ਜਿਹੜਾ ਦੇਸ਼ ਆ ਉਹਦਾ ਬਾਰਡਰ ਬਿਲਕੁਲ ਨੇੜੇ ਆ। ਅਮਾਨ ਦੀ ਦੂਰੀ ਇੱਥੋਂ ਸਿਰਫ 60 ਕਿਲੋਮੀਟਰ ਰਹਿ ਗਈ ਤੇ ਅੱਗੇ ਜਿਹੜਾ ਅਮਾਨ ਤੇ ਦੁਬਈ ਦਾ UAE ਦਾ ਬਾਰਡਰ ਆਉਂਦਾ ਤੇ ਆਹ ਪਹਾੜ ਕ੍ਰਾਸ ਕਰਕੇ ਅਮਾਨ ਆ। ਬਹੁਤ ਸੋਹਣਾ ਏਰੀਆ ਵੀ ਰਸਲ ਖੇਮ ਵਾਲਾ ਘੁੰਮਣ ਵਾਲਾ। ਤੁਸੀਂ ਦੇਖੋ ਬਾਈ ਕਿੰਨੇ ਉੱਚੇ ਉੱਚੇ ਪਹਾੜ ਨੇ ਤੇ ਇੱਥੇ ਨਾ ਇਹ ਪਹਾੜਾਂ ਦੇ ਵਿੱਚ UAE ਦਾ ਸਭ ਤੋਂ ਉੱਚਾ ਪਹਾੜ ਆ। ਤੇ ਜਿਵੇਂ ਆਪਣੇ ਮਨਾਲੀ ਆ ਨਾ ਇੰਡੀਆ ਦੇ ਵਿੱਚ, ਮਨਾਲੀ ਦੀ ਜਿੰਨੀ ਉਚਾਈ ਆ ਓਨੀ ਉਚਾਈ ਆ ਉਹ ਪਹਾੜ ਦੀ। ਆਪਾਂ ਪਹੁੰਚ ਗਏ ਜੀ ਰਸਲ ਖੇਮੇ ਦੇ ਇੱਕ ਪਿੰਡ ਦੇ ਵਿੱਚ। ਇਹ ਰਸਲ ਖੇਮੇ ਦਾ ਪਿੰਡ ਹੈ ਤੇ ਪਿੰਡ ਦਾ ਨਾਮ ਆ ਜੈਸਮੀਨ ਵਿਲੇਜ। ਇੱਥੇ ਦਾ ਸਭ ਤੋਂ ਸੋਹਣਾ ਪਿੰਡ ਆ ਇਹ। ਤੁਸੀਂ ਦੇਖੋ ਵੀ ਦੁਬਈ ਦੇ ਪਿੰਡ ਵੀ ਕਿੰਨੇ ਸੋਹਣੇ ਨੇ, ਸ਼ਹਿਰਾਂ ਵਰਗੇ ਪਿੰਡ ਨੇ। ਆਹ ਦੇਖੋ ਇੱਥੋਂ ਕਿੰਨਾ ਸੋਹਣਾ ਜਿਹੜਾ ਨਜ਼ਾਰਾ, ਇੱਥੇ ਇਹਨਾਂ ਨੇ ਪਾਣੀ ਛੱਡਿਆ ਹੋਇਆ ਤੇ ਆਹ ਰਸਤੇ ਤੁਸੀਂ ਦੇਖੋ ਸਫਾਈ ਕਿੰਨੀ ਜ਼ਿਆਦਾ ਆ, ਬਹੁਤ ਖੂਬਸੂਰਤ ਪਿੰਡ ਆ। ਤੇ ਇੱਧਰ ਆਹ ਇੱਥੇ ਕੁਛ ਅਪਾਰਟਮੈਂਟ ਨੇ, ਘਰ ਨੇ ਹਨਾ। ਇਹ ਪਿੰਡ ਆਪਾਂ ਸਾਰਾ ਜਿਹੜਾ ਉਹ ਦੇਖਦੇ ਆ। ਤੇ ਇੱਧਰ ਪਾਰਕ ਲੱਗਿਆ ਹੋਇਆ। ਮੋਸਟ ਬਿਊਟੀਫੁਲ ਵਿਲੇਜ ਦੇ ਵਿੱਚ ਇਹ ਆਉਂਦਾ ਜੈਸਮੀਨ ਵਿਲੇਜ। ਅਹੀਂ ਰਸਲ ਖੇਮੇ ਦੇ ਆਲੇ ਦੁਆਲੇ ਬਹੁਤ ਸਾਰੇ ਵਿਲੇਜ ਨੇ, ਬਹੁਤ ਸੋਹਣੇ ਸੋਹਣੇ ਪਿੰਡ ਨੇ ਇਹ। ਤੇ ਉਧਰ ਸਾਹਮਣੇ ਉੱਚੇ ਉੱਚੇ ਪਹਾੜ ਨੇ, ਪਹਾੜਾਂ ਦੇ ਬਿਲਕੁਲ ਗੋਦ ਦੇ ਵਿੱਚ ਵਸਿਆ ਹੋਇਆ ਪਿੰਡ ਆ ਇਹ ਜੈਸਮੀਨ ਵਿਲੇਜ। ਤੇ ਅੱਗੇ ਤੱਕ ਆਪਾਂ ਜਾਵਾਂਗੇ, ਬਹੁਤ ਸੋਹਣਾ ਨਜ਼ਾਰਾ ਹੈ ਪਿੰਡ ਦਾ।
ਬਹੁਤ ਸਾਰੇ ਘਰ ਵੀ ਨੇ ਇੱਥੇ ਇਹ ਪਿੰਡ ਦੇ ਵਿੱਚ। ਅੱਗੇ ਤੱਕ ਆਪਾਂ ਜਾ ਕੇ ਆਉਂਦੇ ਹਾਂ, ਘੁੰਮ ਕੇ ਆਉਂਦੇ ਹਾਂ। ਇਹ ਪਿੰਡ ਜੈਸਮੀਨ ਵਿਲੇਜ, ਜੈਸਮੀਨ ਵਿਲੇਜ ਇਹਦਾ ਨਾਮ ਆ। ਜਿਵੇਂ ਆਪਣੇ ਸਟੇਟਾਂ ਨੇ ਇੰਡੀਆ ਦੇ ਵਿੱਚ, ਉਵੇਂ ਇੱਥੇ ਇਮੀਰੇਟਸ ਨੇ ਤੇ ਰਸਲ ਖੇਮ ਇੱਕ ਇਮੀਰੇਟ ਹੈ, ਸਟੇਟ ਹੈ, ਉਹੀ ਉਹ ਸਟੇਟ ਦਾ ਇਹ ਪਿੰਡ ਆ। ਤੇ ਮੈਂ ਕਿਹਾ ਵੀ ਆਪਾਂ ਇਹ ਏਰੀਆ ਵੀ ਜਿਹੜਾ ਐਕਸਪਲੋਰ ਕਰੀਏ ਤੇ ਆਪਾਂ ਆਉਂਦੇ ਆ, ਜਾਂ ਇੰਡੀਆ ਤੋਂ ਬਹੁਤ ਟੂਰਿਸਟ ਆਉਂਦਾ ਜਾਂ ਹੋਰ ਕੰਟਰੀਆਂ ਤੋਂ ਵੀ ਆਉਂਦਾ, ਜ਼ਿਆਦਾ ਦੁਬਈ ਘੁੰਮਦਾ ਜਾਂ ਅਬੂ ਧਾਬੀ ਘੁੰਮਦਾ। ਐਵੇਂ ਦੀਆਂ ਚੀਜ਼ਾਂ ਵੀ ਬਹੁਤ ਦੇਖਣ ਵਾਲੀਆਂ ਹੁੰਦੀਆਂ ਨੇ। ਇੱਥੇ ਬਹੁਤ ਬਹੁਤ ਘੱਟ ਟੂਰਿਸਟ ਆਉਂਦਾ। ਹੁਣ ਅਸੀਂ ਆਏ ਹਾਂ, ਕੋਈ ਵੀ ਨਹੀਂ ਹੈਗਾ ਇੱਥੇ। ਤੁਸੀਂ ਦੇਖ ਲਓ, ਆ ਸਾਰਾ ਖਾਲੀ ਪਿਆ ਪਾਰਕ। ਤੇ ਇੱਥੇ ਹੋਰ ਵੀ ਦੋ ਤਿੰਨ ਐਵੇਂ ਦੇ ਪਿੰਡ ਨੇ ਤੇ ਇੱਥੇ ਬਿਲਕੁਲ ਨੇੜੇ ਸਮੁੰਦਰ ਵੀ ਲੱਗਦਾ, ਉਹ ਵੀ ਆਪਾਂ ਉੱਧਰ ਵੀ ਜਾਵਾਂਗੇ। ਆ ਦੇਖੋ, UAE ਦੇ ਪਿੰਡਾਂ ਦੇ ਵਿੱਚ ਸਵੀਮਿੰਗ ਪੂਲ ਵੀ ਹੈਗਾ। ਇੱਥੇ ਦੇ ਜਿਹੜੇ ਪਿੰਡ 'ਚ ਰਹਿਣ ਵਾਲੇ ਨੇ, ਉਹਨਾਂ ਨੂੰ ਸਵੀਮਿੰਗ ਪੂਲ ਦੀ ਵੀ ਸਹੂਲਤ ਮਿਲੀ ਹੋਈ ਆ। ਸਾਹਮਣੇ ਆ ਸਾਰੇ ਜਿਹੜੇ ਉਹ ਘਰ ਨੇ ਹਨਾ, ਜਿਹੜਾ ਇੱਧਰ ਅਪਾਰਟਮੈਂਟ ਨੇ, ਘਰ ਨੇ ਇੱਥੇ ਦੇ ਲੋਕਾਂ ਦੇ। ਤੁਸੀਂ ਇਹ ਦੇਖ ਰਹੇ ਹੋ, ਇਹ ਸਾਰੇ ਇੱਥੇ ਦੇ ਘਰ ਨੇ। ਤੁਸੀਂ ਦੇਖੋ ਵੀ ਕਿੰਨੀਆਂ ਸੋਹਣੀਆਂ ਇਮਾਰਤਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਜਿਵੇਂ ਫਲੈਟ ਹੁੰਦੇ ਨੇ ਐਂ ਲੱਗਦਾ। ਮੈਨੂੰ ਇੱਥੇ ਖੜ੍ਹ ਕੇ ਫੀਲ ਨਹੀਂ ਹੋ ਰਿਹਾ ਵੀ ਮੈਂ ਕਿਸੇ ਪਿੰਡ ਦੇ ਵਿੱਚ ਖੜ੍ਹਾ, ਐਂ ਲੱਗਦਾ ਵੀ ਬਹੁਤ ਡਿਵੈਲਪ ਸਿਟੀ ਦੇ ਵਿੱਚ ਆਪਾਂ ਹੁੰਦੇ ਹਾਂ। ਤੇ ਬਹੁਤ ਸੋਹਣੇ ਯਾਰ ਪਿੰਡ ਨੇ ਇੱਥੇ, ਹਰੇਕ ਚੀਜ਼ਾਂ ਨੂੰ ਇੱਥੇ ਮੇਨਟੇਨ ਕਰਕੇ ਰੱਖਿਆ ਹੋਇਆ, ਪੂਰਾ ਵੈਲ ਮੇਨਟੇਨਡ ਆ, ਸਾਰੀ ਪੱਕਾ, ਕਿਤੇ ਵੀ ਆਪਾਂ ਨੂੰ ਕੱਚਾ ਨਹੀਂ ਦਿਖੂਗਾ। ਤੇ ਤੁਸੀਂ ਦੇਖੋ ਆਲੇ ਦੁਆਲੇ ਦਾ ਨਜ਼ਾਰਾ ਹੈ ਨਾ, ਕਿੰਨਾ ਸੋਹਣਾ। ਆਪਾਂ ਹੁਣ 360 ਕੈਮਰਾ ਆਪਣਾ ਜਿਹੜਾ ਉਹ ਔਨ ਕਰਿਆ, ਬਹੁਤ ਖੂਬਸੂਰਤ ਨਜ਼ਾਰਾ ਯਾਰ ਇਹ ਸਾਰਾ। ਤੁਸੀਂ ਪਿੰਡ ਦੇਖ ਸਕਦੇ ਹੋ, ਉੱਚੀਆਂ ਉੱਚੀਆਂ ਇਮਾਰਤਾਂ, ਇਹ ਜਿਹੜੀਆਂ ਸਾਰੀਆਂ ਬਿਲਡਿੰਗਾਂ ਨੇ ਇਹਨਾਂ ਦੇ ਵਿੱਚ ਰਹਿੰਦੇ ਨੇ ਇੱਥੋਂ ਦੇ ਲੋਕਲ ਰਹਿੰਦੇ ਨੇ। ਤੇ ਉਧਰ ਮੈਂ ਪਿੱਛੇ ਦੇਖਿਆ ਸਕੂਲ ਵੈਨਾਂ ਵੀ ਜਿਹੜੀਆਂ ਉਹ ਜਾ ਰਹੀਆਂ ਨੇ, ਜਿਹੜੇ ਇੱਥੋਂ ਦੇ ਬੱਚੇ ਨੇ ਨਾ, ਉਹਨਾਂ ਨੂੰ ਵੈਨਾਂ ਇੱਥੇ ਛੱਡ ਕੇ ਜਾਂਦੀਆਂ ਨੇ। ਇਹ ਸਾਰੀ ਇੱਕ ਜਿਵੇਂ ਸ਼ਹਿਰਾਂ ਦੇ ਵਿੱਚ ਕਲੋਨੀਆਂ ਹੁੰਦੀਆਂ ਨੇ ਨਾ, ਉਵੇਂ ਆ। ਆਪਾਂ ਇੱਕ ਹੋਰ ਪਿੰਡ ਦੇ ਵਿੱਚ ਪਹੁੰਚ ਗਏ, ਅਲ ਹਮਰਾ ਇਹ ਪਿੰਡ ਦਾ ਜਿਹੜਾ ਉਹ ਨਾਮ ਆ, ਸੁੱਚੇ ਮੋਤੀਆਂ ਦਾ ਪਿੰਡ ਇਹਨੂੰ ਜਿਹੜਾ ਉਹ ਕਿਹਾ ਜਾਂਦਾ। ਉਹ ਆਪਾਂ ਸਾਰਾ ਤੁਹਾਨੂੰ ਹਿਸਟਰੀ ਇਹਦੀ ਦੱਸਦੇ ਹਾਂ ਜਾ ਕੇ ਪਹੁੰਚ ਕੇ। ਇੱਥੇ ਨੇੜੇ ਸਮੁੰਦਰ ਆ, ਸਮੁੰਦਰ ਦੇ ਕੰਢੇ ਤੇ ਇੱਥੋਂ ਸਾਰੇ ਜਿਹੜੇ ਸੁੱਚੇ ਮੋਤੀ ਨਿਕਲਦੇ ਹੁੰਦੇ ਸੀ। ਆਪਾਂ ਸਮੁੰਦਰ ਦੇ ਕੰਢੇ ਤੇ ਜਾ ਕੇ ਦੱਸਾਂਗੇ ਪਿੰਡ। ਤੁਸੀਂ ਦੇਖੋ, ਬਹੁਤ ਸੋਹਣਾ ਪਿੰਡ ਹੈ ਇਹ ਵੀ, ਤੇ ਅੱਗੇ ਸਾਰਾ ਸਮੁੰਦਰ ਆ। ਆਪਾਂ ਕੰਢੇ ਤੇ ਜਾ ਰਹੇ ਹਾਂ, ਇੱਕ ਵਾਰ ਕੰਢੇ ਤੇ ਪਹੁੰਚ ਜਾਈਏ। ਆਹ ਦੇਖੋ ਤੁਸੀਂ ਘਰ ਹਨਾ, ਆਹ ਸਾਰੇ ਇੱਥੇ ਦੇ ਲੋਕਲ ਜਿਹੜੇ ਸ਼ੇਖਾਂ ਦੇ ਘਰ ਨੇ ਇੱਥੋਂ ਦੇ। ਆਹ ਇੱਥੋਂ ਦੀ ਸਕੂਲ ਵਾਲੀ ਵੈਨ, ਇਹ ਪਿੰਡ ਦੇ ਵਿੱਚ ਜਵਾਕਾਂ ਨੂੰ ਉਤਾਰ ਰਹੇ ਨੇ ਵੈਨ ਵਾਲੇ। ਤੇ ਆਹ ਸਾਰਾ ਪਿੰਡ, ਆਪਾਂ ਬਿਲਕੁਲ ਸਮੁੰਦਰ ਦੇ ਕੰਢੇ ਤੇ ਪਹੁੰਚ ਗਏ, ਸਾਹਮਣੇ ਸਮੁੰਦਰ ਆ ਗਿਆ ਤੇ ਇੱਥੇ ਉਤਰਦੇ ਹਾਂ ਆਪਾਂ, ਦੇਖਦੇ ਹਾਂ ਸਮੁੰਦਰ ਦਾ ਨਜ਼ਾਰਾ ਸਾਰਾ। ਆਪਾਂ ਪਹੁੰਚ ਗਏ ਸਮੁੰਦਰ ਦੇ ਕੰਢੇ ਤੇ, ਬਿਲਕੁਲ ਆਪਾਂ ਨੇੜੇ ਗੱਡੀ ਲਿਆਏ, ਬਹੁਤ ਔਖਾ ਰਾਹ ਲੱਭਿਆ ਯਾਰ। ਇੱਧਰ ਸਾਰਾ ਇਹ ਆਹ ਸਮੁੰਦਰ ਆ। ਆਪਾਂ ਗੱਡੀ ਆਪਣੀ ਬਿਲਕੁਲ ਸਮੁੰਦਰ ਦੇ ਕੰਢੇ ਲੈ ਆਏ, ਬਹੁਤ ਔਖੀ ਜਗ੍ਹਾ ਲੱਭੀ ਆ ਯਾਰ ਇਹ, ਬਹੁਤ ਸੋਹਣੀ ਜਗ੍ਹਾ ਲੱਭ ਗਈ ਤੇ ਕੋਈ ਵੀ ਨਹੀਂ ਹੈਗਾ ਇੱਥੇ, ਇਕੱਲੇ ਅਸੀਂ ਉਹ ਆ। ਤੇ ਇੱਧਰ ਆਹ ਸਾਰਾ ਆਹ ਪਿੰਡ ਸੀਗਾ ਅਲ ਹਮਰਾ, ਅਲ ਹਮਰਾ ਇਹ ਪਿੰਡ ਸੀਗਾ। ਅਲ ਹਮਰਾ ਦੇ ਪਿੱਛੇ ਇਹ ਜਗ੍ਹਾ ਸੀ, ਬਹੁਤ ਖੁੱਲ੍ਹੀ ਜਗ੍ਹਾ। ਇੱਥੇ ਆਹ ਗੱਡੀ ਲਾ ਲਈ ਤੇ ਆਹ ਇੱਧਰੋਂ ਤੁਸੀਂ ਦੇਖੋ ਸਾਰਾ ਸਮੁੰਦਰ ਆ ਇਹ, ਬਹੁਤ ਸੋਹਣਾ ਨਜ਼ਾਰਾ ਯਾਰ। ਤੇ ਇੱਥੇ ਕੁ ਤੱਕ ਜਾ ਸਕਦੇ ਆ, ਅੱਗੇ ਆਹ ਧਰਤੀ ਬਹੁਤ ਪੋਲੀ ਆ, ਪੈਰ ਵਿੱਚ ਖੁੱਭਦੇ ਨੇ ਉਹ ਤੱਕ। ਤੇ ਉਧਰ ਸਾਹਮਣੇ ਬਾਈ ਇੱਕ ਮੱਛੀਆਂ ਵੀ ਫੜ ਰਹੇ ਨੇ, ਸਮੁੰਦਰ ਦੇ ਵਿੱਚ ਮੱਛੀਆਂ ਆਉਂਦੀਆਂ ਹੋਣਗੀਆਂ ਨਾ, ਮੱਛੀਆਂ ਫੜਨ ਲੱਗੇ ਹੋਏ ਨੇ। ਆਪਾਂ ਬਿਲਕੁਲ ਪਹਾੜਾਂ ਦੇ ਨੇੜੇ ਆ ਗਏ ਤੇ ਸਾਰੇ ਇਹ ਪਹਾੜ ਨੇ ਤੇ ਇਸ ਏਰੀਏ ਦੇ ਵਿੱਚ UAE ਦੀ ਸਭ ਤੋਂ ਉੱਚੀ ਚੋਟੀ ਆ, ਉੱਚਾ ਪਹਾੜ ਆ ਇਹਨਾਂ ਪਹਾੜਾਂ ਦੇ ਵਿੱਚੋਂ ਹੀ, ਬਿਲਕੁਲ ਟੌਪ ਜਿਹੜਾ ਉਹ ਸਾਰੇ UAE ਦੇ ਵਿੱਚੋਂ। ਤੇ ਬਹੁਤ ਸੋਹਣਾ ਨਜ਼ਾਰਾ ਪਹਾੜਾਂ ਦਾ।
ਆ ਬਾਈ ਹੁਣੀ ਇੱਥੇ ਮੈਨੂੰ ਮਿਲੇ ਸੀ ਤੇ ਇੱਥੇ ਨਾ ਆਪਣੇ ਆਵਾਜ਼ ਸਹੀ ਰਿਕਾਰਡ ਨਹੀਂ ਹੋਈ, ਮੈਂ ਦੁਬਾਰਾ ਵੋਇਸ ਓਵਰ ਕਰ ਰਿਹਾ। ਤੇ ਬਾਈ ਹੁਣੀਆਂ ਤੋਂ ਆਪਾਂ ਰਾਹ ਪੁੱਛਿਆ ਸੀਗਾ, ਬਹੁਤ ਵਧੀਆ ਸੀ ਯਾਰ, ਘੈਂਟ ਸੀ ਬੰਦੇ, ਹਸਮੁਖ, ਤੇ ਇਹ ਰਸਤਾ ਦੱਸ ਕੇ ਗਏ ਸੀ। ਮੈਂ ਰੋਕ ਲਏ ਸੀ ਇਹ, ਮੈਂ ਪਿੰਡ ਦਾ ਰਾਹ ਪੁੱਛਦਾ ਸੀ ਕਿ ਇਹਨਾਂ ਨੇ ਮੈਨੂੰ ਸਹੀ ਮੈਪ ਲਾ ਕੇ ਦੱਸਤਾ। ਆਪਾਂ ਹੁਣ ਖੜੇ ਆ ਅਲ ਰਾਮਜ਼ ਬੀਚ ਦੇ ਬਿਲਕੁਲ ਕੰਢੇ ਤੇ। ਇਹ ਅਲ ਰਾਮ ਬੀਚ ਦਾ ਬਿਲਕੁਲ ਕੰਢਾ ਤੇ ਇੱਥੇ ਨਾ ਇਸ ਬੀਚ ਦੇ ਵਿੱਚ ਜਿਹੜੇ ਸੁੱਚੇ ਮੋਤੀ ਨਿਕਲਦੇ ਨੇ, ਉਹ ਸੁੱਚੇ ਮੋਤੀਆਂ ਤੋਂ ਬਾਅਦ ਦੇ ਵਿੱਚ ਜਿਹੜੀ ਉਹ ਜੁਐਲਰੀ ਬਣਾਈ ਜਾਂਦੀ ਹੈ, ਹਾਰ ਬਣਾਏ ਜਾਂਦੇ ਨੇ। ਤੇ ਇਹ ਜਗ੍ਹਾ ਤੇ 16ਵੀਂ ਸਦੀ ਤੋਂ ਉਹਨਾਂ ਦੀ ਜਿਹੜੀ ਉਹ ਫਾਰਮਿੰਗ ਹੁੰਦੀ ਆ ਰਹੀ ਆ, ਪਰਲਸ ਫਾਰਮਿੰਗ ਉਹਨੂੰ ਜਿਹੜਾ ਉਹ ਕਿਹਾ ਜਾਂਦਾ। ਇਹ ਪੁਆਇੰਟ ਤੇ, ਜਿਹੜੇ ਪੁਆਇੰਟ ਤੇ ਆਪਾਂ ਹੁਣ ਖੜੇ ਆ, ਇੱਥੋਂ ਉਹ ਸੁੱਚੇ ਮੋਤੀ ਨਿਕਲਦੇ ਨੇ। ਬਹੁਤ ਹਜ਼ਾਰਾਂ ਸਾਲ ਹੋ ਗਏ ਉਹ ਸੁੱਚੇ ਮੋਤੀਆਂ ਦੀ ਇੱਥੇ ਜਿਹੜੀ ਉਹ ਫਾਰਮਿੰਗ ਚੱਲਦੀ ਆ। ਹੁਣ ਵੀ ਉਹ ਸੁੱਚੇ ਮੋਤੀ ਜਿਹੜੇ ਇਸ ਸਮੁੰਦਰ ਦੇ ਵਿੱਚੋਂ ਨਿਕਲਦੇ ਨੇ। ਇਹ ਉਹੀ ਪੁਆਇੰਟ ਆ, ਇਸ ਕਰਕੇ ਇਹ ਜਿਹੜਾ ਏਰੀਆ ਉਹ ਬਹੁਤ ਮਸ਼ਹੂਰ ਆ। ਤੇ ਆ ਤੁਸੀਂ ਸਾਹਮਣੇ ਦੇਖੋ, ਬਹੁਤ ਸਾਰੀਆਂ ਬੋਟਸ ਖੜੀਆਂ ਨੇ ਇੱਥੇ ਹਨਾ, ਤੇ ਟੂਰਿਸਟਾਂ ਵਾਸਤੇ ਇਹ ਵੀ ਇੱਕ ਟੂਰਿਸਟ ਸਪੋਟ ਆ ਇੱਥੇ। ਪਰ ਵੈਸੇ ਇੱਥੇ ਟੂਰਿਸਟ ਬਹੁਤ ਘੱਟ ਆਉਂਦੇ ਨੇ, ਜ਼ਿਆਦਾ ਟੂਰਿਸਟ ਅਬੂ ਧਾਬੀ, ਦੁਬਈ ਤੋਂ ਹੀ ਵਾਪਸ ਚਲੇ ਜਾਂਦੇ ਨੇ। ਇਹ ਰਸਲ ਖੇਮ ਜਿਹੜੀ ਇੱਥੇ ਦੀ ਇਮੀਰੇਟ ਆ, ਰਸਲ ਖੇਮ ਦੀ ਜਿਹੜੀ ਇਹ ਜਗ੍ਹਾ। ਅੱਜ ਆਪਾਂ ਸਾਰਾ ਦੇਖਿਆ ਰਸਲ ਖੇਮ ਦਾ ਜਿਹੜਾ ਉਹ ਏਰੀਆ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਰਸਲ ਖੇਮ ਦੇ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ, ਇੱਥੇ ਦੀ ਜਿਹੜੀ ਖੇਤੀਬਾੜੀ ਆ, ਕਿਸ ਤਰ੍ਹਾਂ ਇੱਥੋਂ ਦੇ ਜਿਹੜੇ ਲੋਕਲ ਪਿੰਡਾਂ ਦੇ ਲੋਕ ਕਿਸ ਤਰ੍ਹਾਂ ਇੱਥੇ ਜਿਹੜੇ ਉਹ ਰਹਿੰਦੇ ਨੇ, ਉਹ ਸਾਰਾ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ।